ਬਈ ਆਹ ਦੇਖ ਲਓ, ਚਲਦੀ ਚਲਦੀ ਗੱਡੀ ਨੂੰ ਰੋਡ ਦੇ ਉੱਤੇ ਭਿਆਨਕ ਅੱਗ ਲੱਗ ਗਈ, ਅੱਗ ਦੇ ਭਾਂਬੜ ਮੱਚ ਗਏ। ਮੌਕੇ ਤੇ ਤੁਸੀਂ ਦੇਖੋ, ਅੱਗ ਦੇ ਲੱਗਣ ਕਾਰਨ ਪੂਰੀ ਗੱਡੀ ਸੜ ਕੇ ਸਵਾਹ ਹੋ ਗਈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਕਮੈਂਟ ਕਰ ਦਿਓ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀ, ਜਿੱਥੇ ਕਿ ਇੱਕ ਰੋਡ ਦੇ ਉੱਤੇ ਜਾਂਦੀ ਹੋਈ ਨਵੀਂ ਗੱਡੀ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਵਿਚਕਾਰ ਚਲਾ ਰਹੇ ਕਾਰ ਡਰਾਈਵਰ ਨੇ ਵਿੱਚੋਂ ਛਾਲ ਮਾਰ ਕੇ ਮਸਾਂ ਹੀ ਜਾਨ ਬਚਾਈ ਹੈ, ਕਿਉਂਕਿ ਅੱਜ ਕੱਲ੍ਹ ਲਗਾਤਾਰ ਗੱਡੀਆਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਆ ਰਹੀਆਂ ਨੇ। ਦੂਜੇ ਪਾਸੇ ਹੁਣ ਤਾਂ ਸਕੂਟਰ ਮੋਟਰਸਾਈਕਲਾਂ ਨੂੰ ਵੀ ਅੱਗ ਲੱਗਣ ਦੇ ਨਾਲ ਨਾਲ ਵੀਡੀਓ ਵਾਇਰਲ ਹੋ ਰਹੀਆਂ ਨੇ। ਦੱਸ ਦਿੰਦੇ ਆ ਕਿ ਗੱਡੀ ਦੇ ਵਿੱਚ ਵਾਇਰ ਦੇ ਕਾਰਨ ਅੱਗ ਲੱਗ ਜਾਂਦੀ ਹੈ ਤੇ ਕਈ ਜਗ੍ਹਾ ਗੱਡੀਆਂ ਦੀ ਬੈਟਰੀ ਵੀ ਜਿਹੜੀ ਦੱਸਿਆ ਜਾ ਰਹੀ ਕਿ ਫਟੀ ਹੈ, ਜਿਸ ਤੋਂ ਬਾਅਦ ਇਹ ਅੱਗ ਲੱਗਣ ਦੇ ਜਿਹੜੇ ਮਾਮਲੇ ਲਗਾਤਾਰ ਵੱਧ ਰਹੇ ਨੇ। ਤੇ ਪਿਛਲੇ ਦਿਨੀ ਅਸੀਂ ਵੀ ਆਪਣੇ ਚੈਨਲ ਰਾਹੀਂ ਖਬਰ ਵਿਖਾਈ ਸੀ ਕਿ ਮਕੈਨਿਕ ਦੀ ਉਦੋਂ ਪੂਰੀ ਜਾਣਕਾਰੀ ਲਈ ਸੀ ਕਿ ਅੱਗ ਕਿਉਂ ਲੱਗਦੀ ਹੈ, ਜ਼ਿਆਦਾਤਰ ਕਾਰਨ ਕਿਉਂ ਨੇ ਅੱਗ ਲੱਗਣ ਦੇ। ਤਾਂ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਸੀ ਕਿ ਕਈ ਲੋਕ ਐਂਪਲੀਫਾਇਰ ਲਗਾ ਲੈਂਦੇ ਨੇ ਆਪਣੀ ਗੱਡੀ ਦੇ ਵਿੱਚ, ਉਸਦੇ ਵਿੱਚ ਜੋ ਐਂਪਲੀਫਾਇਰ ਲਗਾਇਆ ਹੁੰਦਾ ਉਹਦੀਆਂ ਜੋ ਤਾਰਾਂ ਹੁੰਦੀਆਂ ਨੇ ਉਹ ਜਿਹੜੀਆਂ ਮਿਲ ਜਾਂਦੀਆਂ ਨੇ ਆਪਸ ਦੇ ਵਿੱਚ, ਤਾਂ ਸ਼ਾਰਟ ਸਰਕਟ ਵਾਪਰ ਜਾਂਦਾ, ਜਿਸ ਤੋਂ ਬਾਅਦ ਗੱਡੀ ਨੂੰ ਅੱਗ ਲੱਗਣ ਦੀ ਜ਼ਿਆਦਾਤਰ ਘਟਨਾ ਵਾਪਰਦੀਆਂ ਨੇ। ਤੇ ਕਈ ਲੋਕ ਜ਼ਿਆਦਾ ਮੋਟੀਵੇਸ਼ਨ ਕਰਾ ਲੈਂਦੇ ਨੇ ਗੱਡੀ ਨੂੰ, ਜਿਸ ਤਰੀਕੇ ਨਾਲ ਕਈ ਹੌਰਨ ਜ਼ਿਆਦਾ ਲਗਾ ਦਿੰਦੇ ਨੇ ਜਾਂ ਫਿਰ ਅੰਦਰ ਲਾਈਟਾਂ ਲਗਾ ਲੈਂਦੇ ਨੇ ਗੱਡੀਆਂ ਦੇ, ਤਾਂ ਉਹਦੇ ਨਾਲ ਵੀ ਵਾਇਰ ਜ਼ਿਆਦਾ ਐਕਸਟਰਾ ਵਾਇਰ ਪਾਉਣ ਨਾਲ ਇਹ ਅੱਗ ਲੱਗਣ ਦੀ ਘਟਨਾਵਾਂ ਵਾਪਰਦੀਆਂ ਨੇ। ਪਰ ਜਿਸ ਤਰੀਕੇ ਨਾਲ ਇਹ ਭਾਂਬੜ ਮਚੇ ਨੇ, ਗੱਡੀ ਨੂੰ ਸ਼ਰੇਆਮ ਤੁਸੀਂ ਦੇਖੋ ਮੇਨ ਰੋਡ ਦੇ ਉੱਤੇ ਅੱਗ ਲੱਗ ਰਹੀ ਹੈ, ਤਾਂ ਉਸ ਤੋਂ ਬਾਅਦ ਰੋਡ ਦੇ ਉੱਤੇ ਜਾਂਦੇ ਹੋਏ ਜਿਹੜੇ ਰਾਹਗੀਰ ਨੇ, ਕਾਰਾਂ ਵਾਲੇ, ਮੋਟਰਸਾਈਕਲਾਂ ਵਾਲੇ, ਉਹ ਵੀ ਸੋਚਣ ਲਈ ਮਜਬੂਰ ਹੋ ਗਏ ਨੇ ਕਿ ਕਿਵੇਂ ਤੁਸੀਂ ਦੇਖੋ ਕਿ ਚੱਲਦੀ ਹੋਈ ਗੱਡੀ ਨੂੰ ਅੱਗ ਲੱਗੀ ਹੈ। ਕਈ ਵਾਰ ਕੀ ਹੁੰਦਾ ਜੀ, ਅਸੀਂ ਵੀ ਆਪਣੀ ਫੈਮਿਲੀ ਦੇ ਨਾਲ, ਆਪਣੇ ਕਿਸੇ ਦੋਸਤ ਮਿੱਤਰਾਂ ਦੇ ਨਾਲ ਇਸ ਤਰੀਕੇ ਨਾਲ ਗ- ਰੋਡ ਦੇ ਉੱਤੇ ਗੱਡੀ ਦੇ ਵਿੱਚ ਜਾਂਦੇ ਹੁੰਦੇ ਆ, ਪਰ ਇਦਾਂ ਦੀ ਘਟਨਾ ਵਾਪਰ ਜਾਵੇ ਤਾਂ ਕਿਤੇ ਨਾ ਕਿਤੇ ਬੰਦਾ ਸੋਚਣ ਲਈ ਮਜਬੂਰ ਹੋ ਜਾਂਦਾ ਹੈ। ਪਰ ਇਹ ਘਟਨਾ ਵਾਪਰੀ ਹੈ, ਇਸ ਦੇ ਨਾਲ ਦੱਸਿਆ ਜਾ ਰਿਹਾ ਕਿ ਕਾਰ ਮਾਲਕ ਵਿਚਕਾਰ ਗੱਡੀ ਤੋਂ ਛਾਲ ਮਾਰ ਕੇ ਮਸਾਂ ਹੀ ਆਪਣੀ ਜਾਨ ਬਚਾ ਕੇ ਬਾਹਰ ਨਿਕਲਿਆ, ਜਿਸ ਤੋਂ ਬਾਅਦ ਆਪਣੀ ਅੱਖਾਂ ਦੇ ਸਾਹਮਣੇ ਆਪਣੀ ਲੱਖਾਂ ਦੀ ਲਈ ਹੋਈ ਇਸ ਗੱਡੀ ਨੂੰ ਅੱਗ ਦੇ ਨਾਲ ਸੜਦੇ ਵੇਖਿਆ, ਜਿਸ ਤੋਂ ਬਾਅਦ ਉਸ ਕਾਰ ਮਾਲਕ ਦੀਆਂ ਅੱਖਾਂ ਨਮ ਸੀ। ਜਿਸ ਤੋਂ ਬਾਅਦ ਉਸ ਉਹਨਾਂ ਵੱਲੋਂ ਕਿਹਾ ਗਿਆ ਕਿ ਬਹੁਤ ਹੀ ਮਿਹਨਤ ਦੇ ਪੈਸੇ ਨਾਲ ਇਹ ਗੱਡੀ ਕਮਾ ਕੇ ਲਈ ਸੀ, ਪਰ ਅੱਜ ਆਪਣੀ ਅੱਖਾਂ ਦੇ ਅੱਗੇ ਸੜਦੇ ਹੋਏ ਵੇਖ ਕੇ ਭਾਵੁਕ ਹੋ ਰਿਹਾ, ਜਿਸ ਨੂੰ ਲੈ ਕੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓ ਕਿਵੇਂ ਗੱਡੀ ਨੂੰ ਭਿਆਨਕ ਅੱਗ ਲੱਗੀ ਹੈ। ਤੁਸੀਂ ਵੀ ਆਪਣੀ ਜਿਹੜੇ ਮੋਟਰਸਾਈਕਲ ਜਾਂ ਫਿਰ ਗੱਡੀਆਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਮਕੈਨਿਕ ਤੋਂ ਜਾਂਚ ਕਰਵਾ ਲਿਆ ਕਰੋ। ਦੂਜੇ ਪਾਸੇ ਤਾਰਾਂ ਦੀ ਸਹੀ ਜਾਂਚ ਕਰਿਆ ਕਰੋ ਕਿ ਕੋਈ ਤਾਰ ਇਸ ਤਰੀਕੇ ਦੇ ਨਾਲ ਸ਼ਾਰਟ ਸਰਕਟ ਹੋਣ ਵਾਲੀ ਤਾਂ ਨਹੀਂ, ਜਾਂ ਫਿਰ ਕਈ ਵਾਰ ਹੁੰਦਾ ਹੈ ਕਿ ਬੈਟਰੀਆਂ ਪੁਰਾਣੀਆਂ ਹੋ ਜਾਂਦੀਆਂ ਨੇ ਜਾਂ ਫਿਰ ਬੈਟਰੀਆਂ ਦੇ ਵਿੱਚ ਵੀ ਤਾਰਾਂ ਸੰਪਰਕ ਕਰ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਘਟਨਾ ਵਾਪਰਦੀਆਂ ਨੇ। ਬੈਟਰੀਆਂ ਵੀ ਚੰਗੀ ਤਰ੍ਹਾਂ ਤੁਸੀਂ ਆਪਣੀ ਗੱਡੀਆਂ ਦੀ ਚੈੱਕ ਕਰ ਲਿਆ ਕਰੋ, ਜਿਹਦੇ ਨਾਲ ਕਿ ਤੁਹਾਡਾ ਕੋਈ ਇਸ ਤਰੀਕੇ ਦਾ ਭਾਣਾ ਨਾ ਵਾਪਰੇ, ਜੋ ਕਿ ਗੱਡੀ ਨੂੰ ਤੇ ਤੁਸੀਂ ਦੇਖੋ ਕਿ ਮੇਨ ਰੋਡ ਦੇ ਉੱਤੇ ਅੱਗ ਲੱਗੀ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਕਰਿਓ, ਜਿਹਦੇ ਨਾਲ ਕਿ ਹੋਰ ਕਿਸੇ ਦੇ ਨਾਲ ਇਸ ਤਰੀਕੇ ਦੀ ਘਟਨਾ ਨਾ ਵਾਪਰੇ। ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤ ਮਿੱਤਰਾਂ ਤੱਕ ਵੀ ਜ਼ਰੂਰ ਪਹੁੰਚਾਓਗੇ। ਧੰਨਵਾਦ।